18ਵੀਂ ਸਦੀ ਦੇ ਸਿੱਧ ਕੀ ਸਿੱਖਾਂ ਦਾ ਇਤਿਹਾਸ ਸਰਵਣ ਕਰ ਰਏ ਸਰੋਤਿਆਂ ਦਾ ਸਵਾਗਤ ਹੈ। ਪੁਸਤਕ ਹਨੇ ਹਨੇ ਪਾਤਸ਼ਾਹੀ ਪਾਠ 18 ਹੋ ਹੋ ਤਕੜੋ ਅਬ ਖਾਲਸੋ ਆਇਆ। ਹੁਣ ਤੁਹਾਨੂੰ ਉਹ ਦ੍ਰਿਸ਼ ਵੀ ਦਿਖਾਉਂਦਾ ਹਾਂ ਜਦ ਸੁਖਾ ਸਿੰਘ ਨੇ ਮੁਗਲਾਂ ਨੂੰ ਬੰਗਾਰ ਕੇ ਦਰਬਾਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕੀਤਾ ਸੀ। ਸਾਡੇ ਨਾਲ ਹੁਣ ਬਾਬੇ ਪੰਗੂ ਤੋਂ ਵੀ ਪਾਈ ਸੁਖਾ ਸਿੰਘ ਤੋਂ ਪਾਸੇ ਨਹੀਂ ਹੋਇਆ ਜਾ ਰਿਹਾ ਸੀ। ਅੱਗੇ ਸਾਖੀ ਸੁਖਾ ਸਿੰਘ ਕੀ ਇਉ ਤੁਰੀ ਨੂਰਦੀਨ ਦੀ ਸਰਾਂ ਤੇ ਮਜੀਠਾ ਮਾਰ ਕੇ ਸਿੰਘਾਂ ਨੇ ਆਪਣਾ ਰੁੱਖ ਸ਼ੀਨੇ ਵੱਲ ਕੀਤਾ ਕਰਮਾ ਸ਼ੀਨਾ ਵੀ ਸਿੰਘਾਂ ਨਾਲ ਵੈਰ ਰੱਖਦਾ ਸੀ ਕਰਮਾ ਆਪਣੇ ਛੋਟੇ ਜਿਹੇ ਕਿਲੇ ਵਿੱਚ ਲੁਕਿਆ ਬੈਠਾ ਸੀ ਇਸ ਨੇ ਆਪਣੀ ਹੋਣੀ ਨੇੜੇ ਜਾਣ ਕੇ ਆਪਣੀਆਂ 13 ਪਤਨੀਆਂ ਕਤਲ ਕਰ ਦਿੱਤੀਆਂ ਇਸ ਦੇ ਮਨ ਵਿੱਚ ਇਹ ਵੀ ਸੀ ਕਿ ਜੋ ਲੋਕਾਂ ਦੀਆਂ ਧੀਆਂ ਜਵਰੀ ਚੁੱਕ ਕੇ ਇਸਨੇ ਵਿਆਹ ਕਰਵਾਏ ਨੇ ਸਿੰਘ ਉਹਨਾਂ ਕੁੜੀਆਂ ਨੂੰ ਜਿਉਂਦਿਆਂ ਨੂੰ ਨਾ ਲਿਜਾ ਸਕਣ ਸਿੰਘਾਂ ਨੇ ਕਿਲੇ ਨੂੰ ਘੇਰਾ ਪਾ ਲਿਆ ਕਰਮੇ ਦਾ ਗੋਲੀ ਸਿੱਕਾ ਖਤਮ ਹੋ ਗਿਆ ਸਿੰਘਾਂ ਨੇ ਉਹ ਤਾਰੀਫ ਹਤੇ ਕਰ ਲਈ ਜਿੱਥੇ ਇਹ ਲੁਕਿਆ ਹੋਇਆ ਸੀ ਹੁਣ ਕਰਮਾ ਅੰਦਰ ਵਾਸੇ ਇਕੱਲਾ ਸੀ ਤੇ ਭੋਰੇ ਵਿੱਚ ਛਾਪ ਲਿਆ ਬੈਠਾ ਸੀ ਸਿੰਘਾਂ ਨੇ ਜਾਦੂਸ ਨੂੰ ਬੰਗਾਰਿਆ ਤਾਂ ਉਹ ਅੰਦਰੋਂ ਬੋਲਿਆ ਇਹ ਕਿਹੜਾ ਬਹਾਦਰਾ ਵਾਲਾ ਕੰਮ ਹੈ ਕੱਲੇ ਨੂੰ ਸਾਰੇ ਟੁੱਟ ਕੇ ਪੈ ਜਾਓਂਗੇ ਜੇ ਐਨੇ ਦਲੇਰ ਹੋ ਤਾਂ ਮੇਰੇ ਨਾਲ ਕੱਲੇ-ਕੱਲੇ ਹੱਥ ਕਰਕੇ ਵੇਖ ਲਓ ਕੰਬੋ ਕੀ ਮਾੜੀ ਵਾਲਾ ਸੂਰਮਾ ਜਵਾਨ ਸਭ ਤੋਂ ਪਹਿਲਾਂ ਅੱਗੇ ਆਇਆ ਤੇ ਬੋਲਿਆ ਇਹ ਤਾਂ ਤੂੰ ਸਾਡੇ ਚਿੱਤ ਦੀ ਕਰ ਦਿੱਤੀ ਹੈ ਕਰਮਿਆ ਤੂੰ ਇਹ ਦੱਸ ਲੜਨਾ ਕਿਵੇਂ ਹੈ ਸੋਟੀਆਂ ਨਾਲ ਢੀਮਾਂ ਇੱਟਾਂ ਨਾਲ ਜਾਂ ਮੁੱਕੋ-ਮੁੱਕੀ ਹੋ ਕੇ ਕਿਹਰਾ ਬਾਹਰ ਆ ਬਸ ਮੇਰੀ ਜਵਾਨ ਹੈ ਕਿ ਕੋਈ ਹੋਰ ਸਿੰਘ ਤੈਨੂੰ ਹੱਥ ਨਹੀਂ ਲਾਏਗਾ। ਨਾ ਕੋਈ ਗੋਲੀ ਚਲਾਏਗਾ ਨਾ ਤੀਰ। ਪਰ ਜੇ ਤੂੰ ਹੋਰ ਥੋੜਾ ਚਿਰ ਬਾਅਦ ਨਾ ਆਇਆ ਤਾਂ ਮੈਂ ਅੰਦਰ ਆ ਜਾਵਾਂਗਾ। ਕਰਮਾ ਹੱਥ ਵਰਸ਼ੀ ਫੜੀ ਛਾਲ ਮਾਰ ਕੇ ਬਾਹਰ ਨਿਕਲਿਆ। ਦੂਜੇ ਹੱਥ ਵਿੱਚ ਉਸਦੇ ਢਾਲ ਹੈ। ਸੁੱਖਾ ਸਿੰਘ ਦੇ ਕਹਿਣ ਤੇ ਉਸਨੇ ਪਹਿਲਾ ਵਾਰ ਕੀਤਾ। ਸ਼ੂਕਦੀ ਹੋਈ ਵਰਸ਼ੀ ਸਿੰਘ ਵੱਲ ਆਈ ਤੇ ਉਸਨੇ ਢਾਲ ਤੇ ਸੰਭਾਲ ਲਈ। ਹੁਣ ਮਿੱਤ ਸੁੱਖਾ ਸਿੰਘ ਦੀ ਸੀ। ਉਸਨੇ ਕਿਰਪਾਨ ਦਾ ਐਸਾ ਭਰਮਾਵਾਰ ਕੀਤਾ ਕਿ ਅਗਲੇ ਹੀ ਪਲ ਕਰਮੇ ਦੀ ਦੇਹ ਦੇ ਦੋ ਟੁਕੜੇ ਧਰਤੀ ਤੇ ਪਏ ਸਨ ਸੁਖਾ ਸਿੰਘ ਨੇ ਜਦ ਕਰਮੇ ਸ਼ਿਮਨੇ ਨੂੰ ਸੋਦਾ ਲਾਇਆ ਤਾਂ ਗੱਲ ਤੁਰਕਾਂ ਤੱਕ ਪਹੁੰਚ ਗਈ ਪਹਿਲਾਂ ਗਿਲਜੇ ਤੇ ਹੁਣ ਕਰਮੇ ਨੂੰ ਸੁਖਾ ਸਿੰਘ ਦੁਆਰਾ ਮਾਰ ਦੇਣ ਤੇ ਤੁਰਕਾਂ ਨੇ ਹੋਰ ਸਖਤੀ ਕਰਨ ਦਾ ਸੋਚਿਆ ਮਾਰਿਆ ਮੁੱਕਦੇ ਨਹੀਂ ਹਕੂਮਤ ਦਾ ਵਿਰੋਧ ਕਰਨੋਂ ਟਲਦੇ ਨਹੀਂ ਇਨਾਂ ਨੂੰ ਖਤਮ ਕਰਦੇ ਕਰਦੇ ਅਸੀਂ ਹੰਬ ਗਏ ਆਂ ਪਰ ਇਹ ਜੂਜਣੋਂ ਨਹੀਂ ਹਟਦੇ ਕੋਈ ਤਾਂ ਰਾਹ ਹੋਵੇਗਾ ਕਿ ਹਕੂਮਤ ਨੂੰ ਇਨਾਂ ਤੋਂ ਛੁਟਕਾਰਾ ਮਿਲ ਸਕੇ ਮੁਗਲ ਦਰਬਾਰ ਵਿੱਚ ਇਹ ਗੱਲਾਂ ਹੋ ਰਹੀਆਂ ਹਨ ਕੋਈ ਗੈਬੀ ਸ਼ਕਤੀ ਹੈ ਜੋ ਇਨਾਂ ਨੂੰ ਤਾਕਤ ਬਖਸ਼ਦੀ ਹੈ ਇਨਾਂ ਦਾ ਉਹਦੇ ਨਾਲੋਂ ਸੰਪਰਕ ਤੋੜੋ ਇਹ ਬਿਨਾਂ ਮਾਰਿਆ ਹੀ ਮਰ ਜਾਣਗੇ ਕਾਜੀ ਅਫਜ਼ਲ ਰਹਿਮਾਨ ਬੋਲਿਆ ਪਰ ਇਹ ਸ਼ਕਤੀ ਕਿਹੜੀ ਹੈ ਤੁਰਕ ਦਰਬਾਰੀਆਂ ਨੇ ਪੁੱਛਿਆ ਉਹ ਹੈ ਅੰਮ੍ਰਿਤ ਸਰੋਵਰ ਦਾ ਇਸ਼ਨਾਨ ਤੁਸੀਂ ਜੰਗਾਂ-ਯੁੱਧਾਂ ਵਿੱਚ ਇਹਨਾਂ ਨੂੰ ਜਿੰਨੇ ਜ਼ਖਮ ਦਿੰਦੇ ਹੋ ਸਰੋਵਰ ਵਿੱਚ ਚੁੱਬਾ ਲਾ ਕੇ ਇਹਨਾਂ ਦੇ ਸਭ ਫੱਟ ਭਰ ਜਾਂਦੇ ਹਨ ਤੇ ਨਵੇਂ ਨਰੋਏ ਹੋ ਕੇ ਬਾਹਰ ਨਿਕਲਦੇ ਹਨ ਇਹਨਾਂ ਦਾ ਉੱਥੇ ਆਉਣਾ ਬੰਦ ਕਰਵਾਓ ਕਾਜੀ ਦੀ ਸਲਾਹ ਉੱਤੇ ਸਭ ਨੇ ਸਹਿਮਤੀ ਕਰਦਿਆਂ ਫੈਸਲਾ ਕੀਤਾ ਕਿ ਅੰਮ੍ਰਿਤਸਰ ਵਿੱਚ ਫੌਜ ਸ਼ਕਤੀ ਹੋਰ ਵਧਾਈ ਜਾਵੇ ਸਰੋਵਰ ਦੇ ਨੇੜੇ ਹੋਰ ਚੌਂਕੀਆਂ ਸਥਾਪਿਤ ਕੀਤੀਆਂ ਜਾਣ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਮੰਗਰੋਂ ਤੁਰਕਾਂ ਨੇ ਪਹਿਲਾਂ ਹੀ ਸਿੰਘਾਂ ਦੇ ਦਰਬਾਰ ਸਾਹਿਬ ਆਉਣ ਤੇ ਪਵਨ ਦੀ ਲਾਈ ਹੋਈ ਸੀ ਸਿੰਘ ਤਾਂ ਕਦੇ ਰਾਤ ਬਰਾਤੇ ਜਾਂਦੇ ਤੇ ਇਸ਼ਨਾਨ ਘਰ ਆਉਂਦੇ ਹਨ ਟਿੱਕੀ ਖੜੀ ਤੋਂ ਜਾਣਾ ਤੇ ਲਗਭਗ ਬੰਦ ਹੀ ਹੈ ਜਦ ਕਾਜੀ ਨੇ ਕਿਹਾ ਕਿ ਇਹ ਸਾਰਾ ਅੰਮ੍ਰਿਤਸਰ ਤੇ ਦਰਸ਼ਨ ਇਸ਼ਨਾਨ ਦਾ ਪ੍ਰਤਾਪ ਹੀ ਹੈ ਤਾ ਹਕੂਮਤ ਨੇ ਫੌਜ ਕਾਜੀ ਅਬਦੁੱਲ ਰਹਿਮਾਨ ਦੇ ਹਵਾਲੇ ਕਰ ਦਿੱਤੀ ਕਿ ਤੁਸੀਂ ਆਪਣੇ ਹਿਸਾਬ ਨਾਲ ਸਖਤੀ ਕਰੋ ਸਾਡੇ ਤਾਂ ਗੱਲ ਵੱਸੋਂ ਵਾਰ ਹੋ ਚੁੱਕੀ ਐ ਤੁਸੀਂ ਹੀ ਕਿਸੇ ਤਰ੍ਹਾਂ ਇਹਨਾਂ ਨੂੰ ਨੱਥ ਪਾਓ ਤੇ ਇਹਨਾਂ ਦਾ ਸਰੋਵਰ ਵਿੱਚ ਫੇਰਾ ਪਾਉਣਾ ਬੰਦ ਕਰਵਾਓ ਮੱਛੇ ਦੇ ਮਾਰੇ ਜਾਣ ਤੋਂ ਬਾਅਦ ਤੁਰਕ ਦਰਬਾਰ ਸਾਹਿਬ ਵਿੱਚ ਤਾਂ ਡੇਰਾ ਜਮਾ ਕੇ ਨਹੀਂ ਵਹਿੰਦੇ ਪਰ ਅੰਮ੍ਰਿਤਸਰ ਸਰੋਵਰ ਦੇ ਆਲੇ-ਦੁਆਲੇ ਤੁਰਕ ਫੌਜਾਂ ਦੀਆਂ ਚੌਕੀਆਂ ਬਿਠਾ ਕੇ ਹੈਰੇ ਸਖਤ ਕਰ ਦਿੱਤੇ ਗਏ ਹਨ ਰਾਤ ਨੂੰ ਵੀ ਸਿਪਾਹੀ ਪ੍ਰਕਰਮਾਂ ਵਿੱਚ ਰਾਖੀ ਲਈ ਬੈਠਦੇ ਹਨ ਉੱਚੇ ਬੁਰਜ ਵਿੱਚ ਫੌਜੀ ਤੈਨਾਤ ਹਨ ਜਦ ਕਦੇ ਹਨੇਰੇ ਸਵੇਰੇ ਕਿਸੇ ਸਿੰਘ ਦੇ ਇਸ਼ਨਾਨ ਕਰਨ ਸਮੇਂ ਜਲ ਦਾ ਖੜਾਕ ਹੁੰਦਾ ਤਾਂ ਤੁਰਕ ਗੋਲੀਆਂ ਦਾ ਮੀਂਹ ਬਰਾ ਦਿੰਦੇ ਹਨ ਫਿਰ ਵੀ ਸਿੰਘਾਂ ਇਸ਼ਨਾਨ ਕਰਨੇ ਬੰਦ ਨਹੀਂ ਕੀਤੇ ਤੁਰਕਾਂ ਦੇ ਅੱਖੀ ਘਟਾ ਪਾ ਕੇ ਜਦ ਜਿੱਧਰ ਕਿਤੇ ਪੈਰਾ ਘਟ ਹੋਵੇ ਉਧਰੋਂ ਕਿਉਂਕਿ ਕੱਲੇ ਦੁਕੱਲੇ ਫੌਜੀ ਤਾਂ ਸਿੰਘ ਨੂੰ ਰੋਕਦੇ ਹੀ ਨਹੀਂ ਜਾਨ ਕਿਹਨੂੰ ਪਿਆਰੀ ਨਹੀਂ ਹੁੰਦੀ ਕਾਜੀ ਨੂੰ ਪਤਾ ਲੱਗਿਆ ਤਾਂ ਉਹ ਲੋਹਾ ਲਖਾ ਹੋ ਗਿਆ ਉਸਨੇ ਫੌਜ ਦੀ ਗਿਣਤੀ ਹੋਰ ਵਧਾ ਦਿੱਤੀ ਹੰਕਾਰੀ ਤੇ ਜ਼ਾਲਮ ਸੈਨਾਪਤੀ ਤਹਿਨਾਤ ਕਰ ਦਿੱਤੇ ਇਸੇ ਤਰ੍ਹਾਂ ਦੇ ਇੱਕ ਪੁੱਤਰ ਹੋਏ ਸੈਨਾਪਤੀ ਨੇ ਸਿੰਘਾਂ ਵੱਲ ਇੱਕ ਚਿੱਠੀ ਕੱਲੀ ਤੁਸੀਂ ਆਪਣੇ ਆਪ ਨੂੰ ਸ਼ੇਰ ਸਦਵਾਉਂਦੇ ਹੋ ਬਹਾਦਰ ਸੂਰਬੀਰ ਕਹਿੰਦੇ ਹੋ ਤੇ ਨਹਾ ਕੇ ਰਾਤ ਨੂੰ ਜਾਂਦੇ ਹੋ ਬੁਜਦਲਾ ਵਾਂਗ ਕਾਇਰਾਂ ਵਾਲੀਆਂ ਹਰਕਤਾਂ ਬੰਦ ਕਰੋ ਜੇ ਸੱਚਮੁੱਚ ਤੁਹਾਡੇ ਗੁਰੂ ਨੇ ਕੋਈ ਕਿਨਕਾ ਮਾਤਰ ਬਹਾਦਰੀ ਤੁਹਾਨੂੰ ਬਖਸ਼ੀ ਹੈ ਤਾਂ ਉਹ ਦਿਖਾਉਣ ਦਾ ਵੇਲਾ ਆ ਗਿਆ ਹੈ ਤੁਹਾਡੀ ਸੂਰਮਤਾਈ ਦੀ ਪਰਖ ਸਰੋਵਰ ਦੁਆਲੇ ਵੀੜੀਆਂ ਸਾਡੀਆਂ ਬੰਦੂਕਾਂ ਲੈਣਗੀਆਂ ਜੇ ਕਿਸੇ ਵੀ ਸਿੰਘ ਵਿੱਚ ਹਿੰਮਤ ਹੈ ਤਾਂ ਦਿਨੇ ਸਰੋਵਰ ਵਿੱਚ ਗੋਤਾ ਲਾ ਕੇ ਦਿਖਾਵੇ ਕਸਮ ਅੱਲਾਹ ਪਾਕ ਦੀ ਉਹ ਉਸ ਦੀ ਜ਼ਿੰਦਗੀ ਦਾ ਆਖਰੀ ਗੋਤਾ ਹੋਵੇਗਾ ਜੰਗਲ ਵਿੱਚ ਇਕਦਮ ਸੁੰਨ ਪਸਰ ਗਈ ਕੁਝ ਪਲਾ ਲਈ ਕੋਈ ਕੁਝ ਨਾ ਬੋਲਿਆ ਤਾਂ ਸੁਖਾ ਸਿੰਘ ਨੇ ਚੁੱਪੀ ਤੋੜੀ ਤੇ ਚਿੱਠੀ ਲਿਆਉਣ ਵਾਲੇ ਹਲਕਾਰੇ ਨੂੰ ਕਹਿਣ ਲੱਗਾ ਜਾ ਕੇ ਕਹਿ ਉਸ ਹੰਕਾਰੇ ਹੋਏ ਫੌਜਦਾਰ ਨੂੰ ਕਿ ਤਕੜਾ ਹੋ ਜਾਵੇ ਸਿੰਘ ਦਿਨੇ ਸ਼ਨਾਣ ਕਰਕੇ ਜਾਣਗੇ ਤੁਸੀਂ ਸਭ ਖਲੋਤੇ ਰਹਿ ਜਾਓਗੇ ਤੇ ਸਿੰਘ ਅੰਮ੍ਰਿਤ ਸਰੋਵਰ ਵਿੱਚ ਸੁਣ ਕੇ ਸੀ ਚੁੱਭਾ ਮਾਰ ਕੇ ਜਾਵੇਗਾ ਹਲਕਾਰੇ ਨੇ ਇਨ ਵਿਨ ਬੋਲ ਜਾ ਕੇ ਫੌਜਦਾਰ ਨੂੰ ਸੁਣਾਈ ਕੁਸਰਮਸਰ ਜੇ ਸ਼ੁਰੂ ਹੋ ਗਈ ਕਿ ਆਹ ਫੌਜਦਾਰ ਨੇ ਕੀ ਨਮਾ ਨਾਗਫ ਛੇੜ ਲਿਆ ਚੰਗੇ ਭਲੇ ਬੈਠੇ ਬਿਠਾਇਆਂ ਨੂੰ ਯੱਬ ਪਾ ਦਿੱਤਾ ਹੈ ਫੌਜਦਾਰ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਇੱਕ ਹੋਰ ਸੈਨਾਪਤੀ ਬੋਲਿਆ ਕਹਿੰਦੇ ਨੇ ਸਿੰਘ ਆਪਣੇ ਬੋਲਾਂ ਦੇ ਬਹੁਤ ਪੱਕੇ ਹਨ ਹੁਣ ਜੇ ਕਿਹਾ ਹੈ ਦਿਨੇ ਆਵਾਂਗੇ ਤਾਂ ਜ਼ਰੂਰ ਆਉਣਗੇ ਏ ਬੋਲ ਸੁਣਦਿਆਂ ਫੌਜਦਾਰ ਹੋਰ ਹਨਾਨੀ ਵਿੱਚ ਚਲਾ ਗਿਆ ਪਰ ਉਸਨੇ ਮੌਕਾ ਸੰਭਾਲਦਿਆਂ ਫੌਜੀਆਂ ਨੂੰ ਮੋਰਚਾ ਬੰਦੀ ਸਖਤ ਕਰ ਦੇਣ ਦੇ ਹੁਕਮ ਦੇ ਦਿੱਤੇ ਬੁਰਜਾਂ ਤੇ ਨਫਰੀ ਵਧਾ ਦਿੱਤੀ ਪ੍ਰਕਰਮਾਂ ਵਿੱਚ ਦਰਖਤਾਂ ਉੱਤੇ ਵੀ ਫੌਜੀ ਵਹਾ ਦਿੱਤੇ ਸੂਈਏ ਵਾਲੇ ਦੁਆਰੇ ਛੜ ਦਿੱਤੇ ਐਨੇ ਪ੍ਰਬੰਧ ਕਰਕੇ ਫੌਜਦਾਰ ਆਪਣੇ ਆਪ ਨੂੰ ਧਰਵਾਸ ਦਿੰਦਿਆਂ ਬੋਲਿਆ ਖਾਲਾ ਜੀ ਦਾ ਵਾੜਾ ਐ ਐਨੀ ਫੌਜ ਦੇ ਹੁੰਦਿਆਂ ਸਿਰਫ ਉਹ ਨਹਾਉਣ ਲਈ ਇੱਥੇ ਆ ਜਾਣਾ ਕਹਿਣਾ ਬਹੁਤ ਸੌਖਾ ਹੁੰਦਾ ਹੈ ਗੱਲ ਕਰਕੇ ਦਿਖਾਉਣ ਦੀ ਹੈ ਇੱਥੇ ਹੁਣ ਰਾਤ ਨੂੰ ਕੋਈ ਨਹੀਂ ਕੁਛਕ ਸਕਦਾ ਦਿਨੇ ਆਉਣਾ ਤਾਂ ਦੂਰ ਰਿਹਾ ਪੈਰਾ ਸੱਚਮੁੱਚ ਬਹੁਤ ਸਖਤ ਹੋ ਗਿਆ ਸੀ ਜਲ ਵਿੱਚ ਚੁੱਭੀ ਮਾਰਦੇ ਜਾਂ ਪਾਣੀ ਪੀਂਦੇ ਪੰਛੀ ਨੂੰ ਵੀ ਫੁੰਡ ਦਿੱਤਾ ਜਾਣ ਲੱਗਾ ਤੇ ਮਤਾ ਕੋਈ ਸਿੰਘ ਪੰਛੀ ਦਾ ਰੂਪ ਧਾਰ ਕੇ ਇਸ਼ਨਾਨ ਨਾ ਕਰ ਜਾਵੇ ਇਹ ਗੱਲਾਂ ਵੀ ਮੁਗਲਾਂ ਵਿੱਚ ਆਮ ਚੱਲਦੀਆਂ ਸਨ ਕਿ ਸਿੰਘ ਜੈਸਾ ਚੌਣ ਤੈਸਾ ਰੂਪ ਧਾਰ ਸਕਦੇ ਹਨ ਪਹਿਲਾਂ ਨਾਲ ਉਹ 10 27 ਵਧਾ ਦਿੱਤੀ ਉਧਰ ਪਾਈ ਸੁਖਾ ਸਿੰਘ ਇਸ਼ਨਾਨ ਕਰਨ ਲਈ ਪੂਰਾ ਦਰਦ ਸੀ ਉਸ ਨੂੰ ਕੁਝ ਸਿੰਘਾਂ ਨੇ ਰਾਤ ਨੂੰ ਅੰਮ੍ਰਿਤਸਰ ਦਾਖਲ ਹੋਣ ਦੀ ਤਰਕੀਬ ਦੱਸੀ ਪਰ ਸੁਖਾ ਸਿੰਘ ਬੋਲਿਆ ਇਹ ਤਾਂ ਫਿਰ ਬਚਨ ਤੋਂ ਖਿਸਕਣ ਵਾਲੀ ਗੱਲ ਹੋਏਗੀ ਮੈਂ ਦਿਨ ਵੇਲੇ ਹੀ ਜਾਵਾਂਗਾ ਪੰਥ ਨੇ ਅਰਦਾਸ ਕੀਤੀ हे ਸੱਚੇ ਪਾਤਸ਼ਾ ਪਿਤਾ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਜੀਓ ਮਹਾਰਾਜ ਆਪ ਜੀ ਦੇ ਭਜੰਗੀ ਨੇ ਸਿਰ ਤੋਂ ਪਰੇ ਦਾ ਵਚਨ ਕਰ ਦਿੱਤਾ ਹੈ ਆਪ ਜੀ ਸਹਾਈ ਹੋਣਾ ਤੇ ਸਿੰਘ ਨੂੰ ਵਚਨ ਪਾਲਣ ਦਾ ਬਲ ਬਖਸ਼ਿਸ਼ ਕਰਨਾ ਸੁਖਾ ਸਿੰਘ ਨੇ ਸਿੱਖਾਂ ਨੂੰ ਫਤਿਹ ਬੁਲਾਈ ਤੇ ਚਾਲਾ ਪਾਇਆ ਉਸ ਨੇ ਆਪਣੇ ਸਿਰ ਤੁਰਕਾ ਵਾਂਗ ਮੁੰਡਾਸਾ ਰੂਪੀ ਪੱਗਵੰਨੀ ਤੇ ਹੱਥ ਵਿੱਚ ਕਮਾਨ ਫੜ ਲਈ ਦੁਪਹਿਰ ਤੋਂ ਬਾਅਦ ਦਾ ਸਮਾਂ ਹੈ ਤੇ ਸੁਖਾ ਸਿੰਘ ਨੇ ਜੰਗਲ ਵਿੱਚੋਂ ਨਿਕਲ ਕੇ ਔਰ ਰਾਹ ਲੈ ਲਿਆ ਜੋ ਲਾਹੌਰ ਤੋਂ ਅੰਮ੍ਰਿਤਸਰ ਸਾਹਿਬ ਨੂੰ ਆਉਂਦਾ ਹੈ ਇਸ ਦਾ ਕਾਰਨ ਇਹ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਤੇ ਜਾਪੇ ਕਿ ਕੋਈ ਰਾਹੀਰ ਲਾਹੌਰੋਂ ਜਾ ਰਿਹਾ ਹੈ ਗਲੀਆਂ ਵਿੱਚ ਦੀ ਹੁੰਦਾ ਹੋਇਆ ਬ੍ਰਹਮ ਬੂਟੇ ਵਾਲੇ ਪਾਸਿਓਂ ਸੁਖਾ ਸਿੰਘ ਅੰਮ੍ਰਿਤ ਸਰੋਵਰ ਦੇ ਕੋਲ ਪਹੁੰਚ ਗਿਆ ਉਸ ਨੇ ਘੋੜੇ ਨੂੰ ਪਾਣੀ ਪਿਲਾਉਣ ਦੇ ਬਹਾਨੇ ਅਗਾਹ ਕੀਤਾ ਘੋੜਾ ਸਰੋਵਰ ਦੇ ਵਿੱਚ ਵੜ ਗਿਆ ਤੇ ਸੁਖਾ ਸਿੰਘ ਨੇ ਵੀ ਅਸਤਰਾਂ ਵਸਤਰਾਂ ਸਮੇਤ ਸਰੋਵਰ ਵਿੱਚ ਚੁੱਭਾ ਮਾਰਿਆ ਇਸ਼ਾਨਾਨ ਕਰਦੇ ਆ ਉਸਨੇ ਤੁਰਕਾਂ ਵਾਲਾ ਉਹ ਮਡਾਸਾ ਸਿਰੋਂ ਉਤਾਰ ਦਿੱਤਾ ਤੇ ਦਮਾਲੇ ਤੇ ਸਜੇ ਚੱਕਰਾਂ ਦਾ ਚਮਕਾਰਾ ਜਦ ਬੁਰਜਾਂ ਤੇ ਬੈਠੇ ਤੁਰਕਾਂ ਤੇ ਪਿਆ ਤਾਂ ਉਹਨਾਂ ਦੇ ਪੈਰਾਂ ਜ਼ਮੀਨ ਨਿਕਲ ਗਈ ਇਸ ਤੋਂ ਪਹਿਲਾਂ ਕਿ ਉਹ ਕੁਝ ਸੰਭਲਦੇ ਸੁਖਾ ਸਿੰਘ ਨੇ ਜੈਕਾਰਾ ਗਜਾਇਆ ਖੁਸ਼ੀਆਂ ਦੇ ਜੈਕਾਰੇ ਗਜਾਵੇ ਨਿਹਾਲ ਹੋ ਜਾਵੇ ਧੰ ਤਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਸਿੰਘ ਨੇ ਕੇਸ ਨੰਗੇ ਕਰਦਿਆਂ ਸਣ ਕੇਸੀ ਇੱਕ ਹੋਰ ਚੋਬਾ ਮਾਰਿਆ ਬਾਹਰ ਆਉਂਦਿਆਂ ਹੀ ਧੂਕੇ ਕਿਰਪਾਨ ਮਿਆਂ ਨੂੰ ਬਾਹਰ ਕੱਢੀ ਤੇ ਤੁਰਕਾਂ ਨੂੰ ਲੜਕਾਰਿਆ ਸਿੰਘ ਨੇ ਤਾਂ ਬੋਲ ਪੁਗਾ ਦਿੱਤਾ ਹੈ ਹੁਣ ਵਾਰੀ ਤੁਹਾਡੀ ਹੈ ਤੁਸੀਂ ਤਾਂ ਪੰਛੀ ਨੂੰ ਪਾਣੀ ਨਹੀਂ ਪੀਣ ਦਿੰਦੇ ਸਰੋਵਰ ਵਿੱਚੋਂ ਆਓ ਜੇ ਕਿਸੇ ਵਿੱਚ ਤਾਕਤ ਹੈ ਤਾਂ ਰੋਕੋ ਮੇਰਾ ਰਾਹ ਤੇ ਸੁਖਾ ਸਿੰਘ ਨੇ ਘੋੜਾ ਦੌੜਾ ਦਿੱਤਾ ਤੁਰਕਾਂ ਨੇ ਗੋਲੀਆਂ ਦੀ ਬੁਛਾਰਤ ਕੀਤੀ ਪਰ ਸਿੰਘ ਕਦ ਹੱਥ ਹੁੰਦਾ ਸੀ ਪਿੱਛਾ ਕਰੋ ਇਸ ਦਾ ਤੇ Laash ਲੈ ਕੇ ਵਾਪਸ ਪਰਤਿਓ ਕਾਜੀ ਅਬਦੁੱਲ ਰਹਿਮਾਨ ਚਿੱਕਿਆ ਫੌਜਦਾਰ ਨੇ ਆਪ ਟੁਕੜੀ ਲੈ ਕੇ ਸਿੰਘ ਦੇ ਮੰਗਰ ਘੋੜੇ ਦੌੜਾ ਦਿੱਤੇ ਸਿੰਘ ਜੰਗਲ ਵਿੱਚ ਦਾਖਲ ਹੋ ਗਿਆ ਤਾਂ ਫੌਜ ਵੀ ਮੰਗਰੇ ਜੰਗਲ ਵਿੱਚ ਵੜ ਗਈ ਜਿਵੇਂ ਹੀ ਸਾਰੀ ਫੌਜ ਅੰਦਰ ਆਈ ਬੰਦੂਕਾਂ ਦੀਆਂ ਸੈਂਕੜੇ ਗੋਲੀਆਂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਥੁਆਏ ਢੇਰ ਕਰ ਦਿੱਤੇ ਫੌਜਦਾਰ ਡੋਰਪੌਰ ਹੋਇਆ ਵੇਖਦਾ ਰਹਿ ਗਿਆ ਸੁਖਾ ਸਿੰਘ ਉਸ ਦੇ ਕੋਲ ਆਇਆ ਕਿਰਪਾਨ ਦਾ ਇੱਕ ਜ਼ੋਰਦਾਰ ਵਾਰ ਕੀਤਾ ਤੇ ਫੌਜਦਾਰ ਦਾ ਸਿਰ ਲਾ ਕੇ ਪਰੇ ਮਾਰਿਆ ਇਹ ਕਲਗੀਆਂ ਵਾਲੇ ਸਤਗੁਰ ਦਾ ਪੰਥ ਹੈ ਮੁੱਕ ਗਏ ਮਾਰਨ ਵਾਲੇ ਚਾਰ ਦਿਨ ਰਾਜ ਭਾਗ ਭੋਗ ਲੋ ਬਸ ਖਾਲਸੇ ਦੀ ਮਿੱਤ ਆਉਣ ਹੀ ਵਾਲੀ ਐ ਚੜਤ ਸਿੰਘ ਨੇ ਚੜ ਦੀ ਕਲਾ ਦੇ ਬੋਲ ਬੋਲੇ ਅਸਲ ਵਿੱਚ ਇਹ ਸਿੰਘਾਂ ਦੀ ਰਾਜਨੀਤੀ ਸੀ ਭਾਈ ਸੁਖਾ ਸਿੰਘ ਨੇ ਸਿੰਘਾਂ ਦੇ ਇੱਕ ਜਥੇ ਨੂੰ ਪਹਿਲਾਂ ਹੀ ਹਮਲੇ ਲਈ ਤਿਆਰ ਵਰ ਤਿਆਰ ਕਰਕੇ ਜੰਗਲ ਵਿੱਚ ਵਹਾਇਆ ਹੋਇਆ ਸੀ ਪਾਈ ਸੁਖਾ ਸਿੰਘ ਇਸ਼ਨਾਨ ਕਰਕੇ ਦੌੜਿਆ ਹੀ ਉਧਰ ਸੀ ਜਿੱਧਰ ਸਿੰਘ ਧਾਵਾ ਕਰਨ ਲਈ ਕਮਰ कसे ਕਰੀ ਬੈਠੇ ਸਨ ਫੌਜ ਦੇ ਤਾਂ ਇਹ ਗੱਲ ਚਿਤ ਚੇਤੇ ਵੀ ਨਹੀਂ ਸੀ ਮੁਗਲਾਂ ਦੀ ਟੁਕੜੀ ਦੇਖਦਿਆਂ ਹੀ ਸਿੰਘ ਟੁੱਟ ਕੇ ਪੈ ਗਏ ਤੇ ਪਲਾਂ ਵਿੱਚ ਤੁਰਕਾਂ ਦੀਆਂ ਲਾਸ਼ਾਂ ਦੇ ਢੇਰ ਜੰਗਲ ਵਿੱਚ ਲੱਗ ਗਏ ਕਾਜੀ ਅਬਦੁਲ ਰਹਿਮਾਨ ਵੀ ਆਪਣੀ ਟੁਕੜੀ ਲੈ ਕੇ ਪਹੁੰਚ ਗਿਆ ਉਸ ਨੂੰ ਵੀ ਕਿੱਥੇ ਖਬਰ ਸੀ ਕਿ ਸਿੰਘਾਂ ਨੇ ਕੀ ਪਾਣਾ ਵਰਤਾ ਦਿੱਤਾ ਜਦ ਸਿੰਘਾਂ ਨੂੰ ਪਤਾ ਲੱਗਿਆ ਕਿ ਇਹੋ ਕਾਜੀ ਹੈ ਜਿਸ ਨੇ ਦਰਬਾਰ ਸਾਹਿਬ ਵਿੱਚ ਸਖਤ ਪੈਰਾ ਬਿਠਾਇਆ ਹੈ ਤੇ ਇਹੋ ਹੈ ਜਿਸ ਨੇ ਸਿੰਘਾਂ ਨੂੰ ਇਸ਼ਨਾਨ ਕਰਨ ਲਈ ਬੰਗਾਰਿਆ ਸੀ ਤਾਂ ਉਹ ਕਾਜੀ ਦੀ ਟੁਕੜੀ ਤੇ ਟੁੱਟ ਪਏ ਪਲਾਂ ਵਿੱਚ ਹੀ ਕਾਜੀ ਅਬਦੁੱਲ ਰਹਿਮਾਨ ਦੀ ਬੋਟੀ-ਬੋਟੀ ਕਰ ਦਿੱਤੀ ਗਈ ਇਸ ਚੜ੍ਹਪ ਵਿੱਚ ਸਿੰਘਾਂ ਨੇ ਕਾਜੀ ਦੇ ਨਾਲ ਉਸ ਦਾ ਪੁੱਤਰ ਵੀ ਜੰਪੂਰੀ ਪਹੁੰਚਾ ਦਿੱਤਾ ਇਸ ਇਤਿਹਾਸ ਦੇ ਅਗਲੇ ਪਾਠ ਨੂੰ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ